ਆਡੇ ਗਾਣੇ ਆ ਕਿ ਜਿਹੜੀ ਸ਼ਕੀਨ ਬੀਬੀ ਹੈ ਬਾਲੀਵੁੱਡ ਵਾਲੀ ਉਹਦੀ ਫਿਲਮ ਨੇ ਵਿਵਾਦ ਬੜਾ ਖੜਾ ਨਹੀਂ ਮੈਂ ਦੇਖੋ ਮੇਰੀ ਇੱਕ ਚੀਜ਼ ਯਾਦ ਰੱਖਿਓ ਮੈਂ ਮੈਨੂੰ ਪਤਾ ਸੀ ਤੈਨੂੰ ਇਸ਼ਾਰਾ ਕਰਨੇ ਉੱਠ ਕੇ ਆਇਆ ਤੂੰ ਕੁਰਸੀ ਤੋਂ ਨਹੀਂ ਮੈਨੂੰ ਦਿਖਦਾ ਨਿਗਾ ਨਹੀਂ ਘਟੀ ਮੇਰੀ ਸੈਟ ਹੈ ਪ੍ਰੋਬਲਮ ਹੈ ਮੇਰੀਆਂ ਦੋ ਮੈਂ ਸਾਰੇ ਅੰਦੋਲਨ ਚ ਤੁਸੀਂ ਦੇਖਿਆ ਹੋਣਾ ਮੈਂ ਜਿਹੇ ਸਿਸਟਮ ਨਾਲ ਵੀ ਗੱਲ ਕਰਦਾ ਮੈਂ ਰਿਸਪੈਕਟਫੁਲੀ ਕਰਦਾ ਸਟੇ ਤੇ ਕੜਕੇ ਤੈਸ ਚਾਕੇ ਉੱਚੀ ਉੱਚੀ ਬੋਲ ਕੇ ਤੁਸੀਂ ਸਾਹਮਣੇ ਬੈਠਿਆਂ ਨੂੰ ਪਰਮਾ ਸਕਦੇ ਹੋ ਪਰdna ਤੁਸੀਂ ਆਪਣਾ کردار ਸੁਠ ਲੈਣਾ ਕਦੇ ਵੀ ਕਿਸੇ ਦੀ ਬੁਰਾਈ ਨਹੀਂ ਕਰਨੀ ਮੈਂ ਤਾਂ ਇਹ ਸਿੱਖਿਆ ਥੋਟਾ ਵਿਚਾਰ ਇਹ ਡਾ ਵੱਡਾ ਹੋਣਾ ਚਾਹੀਦਾ ਕਿ ਸਾਹਮਣੇ ਵਾਲੀ ਦੀ ਬੁਰਾਈ ਛੋਟੀ ਹੋ ਜੇ ਯਾਰ ਔਰ ਆਪਾਂ ਕਿਉਂ ਮੈਨੂੰ ਇੱਕ ਨਹੀਂ ਸਮਝ ਆਉਂਦੀ ਯਾਰ ਆਪਾਂ ਕਿਉਂ ਛੋਟੀਆਂ ਛੋਟੀਆਂ ਗੱਲਾਂ 'ਚ ਪਾਇਆ ਦੇਖੋ ਮੈਨੂੰ ਵਿਚਾਰ ਮੈਂ ਪੰਜਾਬ ਪੰਜਾਬੀਓ ਤੈਨੂੰ ਪਿਆਰ ਕਰਦਾ ਤੁਸੀਂ ਮੈਨੂੰ 100 ਵਾਰੀ ਕਹੋ 100 ਵਾਰਾ ਕੱਢ ਲਓ ਮੈਨੂੰ ਟਰਾਲ ਵੀ ਕਰੋ ਕਰਨ ਦੀ ਕੋਸ਼ਿਸ਼ ਵੀ ਕਰਿਆ ਪੇਟਾਂ ਨੇ ਖੱਜਾਂ ਨੇ ਮੈਨੂੰ ਕੋਈ ਫਰਕ ਮੈਂ ਪੰਜਾਬੀ ਹਾਂ ਮੈਂ ਪੰਜਾਬ ਨੂੰ ਪਿਆਰ ਕਰਦਾ ਔਰ ਮੈਨੂੰ ਇਹ ਸਫਾਈ ਦੇਣ ਦੀ ਲੋੜ ਥੋੜੀ ਮੈਂ ਬਾਬਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਬਾਪੂ ਨੇ ਇੱਕ ਵਾਰੀ ਮੱਥਾ ਟਿਕਾਇਆ ਸੀ ਉੱਥੇ ਹੀ ਟਿਕਿਆ ਔਰ ਕਿਤੇ ਨਹੀਂ ਟਿਕਦੇ ਤੋਂ ਇਹ ਵੀ ਦਸਣ ਦੀ ਲੋੜ ਨਹੀਂ ਆਪਾਂ ਕਿਸੇ ਦੀ ਗਾਲੀ ਨਾ ਕਰੋ ਯਾਰ ਜੇ ਤੁਸੀਂ ਗੱਲ ਕਰੋਗੇ ਤਾਂ ਹੀ ਗੱਲ ਅੱਗੇ ਵਧੂਗੀ ਸਾਡਾ ਵਿਚਾਰ ਹੈ ਅਸੀਂ ਕਿਸਾਨੀ ਨੂੰ ਪਿਆਰ ਕਰਦੇ ਹਾਂ ਅਸੀਂ ਆਪ ਦੇ ਜਿਹੜੇ ਸਾਡੇ ਬਜ਼ੁਰਗ ਉਹ ਆ ਸਾਡੇ ਸਪਿਰਚੁਅਲੀ ਉਹਨਾਂ ਨੂੰ ਪਿਆਰ ਕਰਦੇ ਸੀ ਸਾਡਾ ਇਹ ਮੰਤਵ ਹੈ ਔਰ ਅਸੀਂ ਆਪ ਦਾ ਵਿਚਾਰ ਛੱਡਦੇ ਜਾਈ ਜਿਹੜਾ ਅਸੀਂ ਕਿਸੇ ਦੀ ਗੱਲ ਹੀ ਨਹੀਂ ਕਰਨੀ ਔਰ ਦੇਖੋ ਦੋ ਤਰ੍ਹਾਂ ਦੇ ਲੋਕ ਹੁੰਦੇ ਮੌਸਮੀ ਲੋਕ ਹਮੇਸ਼ਾ ਉਹ ਗੱਲ ਕਰਦੇ ਜਿਹੜਾ ਜਿਹਦਾ ਮੁੱਦਾ ਬਣੇ ਆਪਾਂ ਮੈਂ ਤਾਂ ਸ਼ਿਕਾਇਤ ਨਹੀਂ ਮੈਨੂੰ ਲੱਗਦਾ ਸਾਈਡ ਤੇ ਉਹ ਆਪਣਾ ਕੰਮ ਕਰੋ ਸਾਡਾ ਕੰਮ ਬਹੁਤ ਚੰਗਾ ਹੈ ਔਰ ਪੰਜਾਬ ਜਾਂ ਪੰਜਾਬੀ ਇਹ ਇਹ ਛੋਟਾ ਵਿਚਾਰ ਥੋੜੀ ਆਪਣਾ ਵੀ ਕਿਸੇ ਦੇ ਅੱਖੀਂ ਛੋਟਾ ਹੋ ਜੂ ਔਰ ਜਿਹੜੇ ਲੋਕ ਮਤਲਬ ਜਲਦੀ ਗੰਗਾ ਜੱਥ ਧੋਣ ਵਾਲਾ ਕੰਮ ਹੁੰਦਾ ਵੀ ਜਦੋਂ ਕੋਈ ਮੁੰਡਾ ਭੱਗਦਾ ਚੀਕਾ ਮਾਰਦੇ ਆ ਫਿਰ ਜਦੋਂ ਕੋਈ ਪੁਲਿਸ ਰੇਡ ਕਰਦੀ ਹੈ ਫਿਰ ਫਿਰ ਰਾਟ ਪੈਂਦਾ ਫਿਰ ਭੱਜਦੇ ਆ ਫਿਰ ਜਦੋਂ ਟੈਕਸ ਵਾਲੇ ਫੋਨ ਕਰਦੇ ਫਿਰ ਉਧਰ ਡੋਨਟ ਡੂ ਥੈਟ ਆਪਾਂ ਆਪਣਾ ਕੰਮ ਕਰਨਾ ਸੀ ਕਿ ਇਹਦੀ ਗੱਲ ਹੀ ਨਹੀਂ ਕਰਨੀ ਯਾਰ ਸਾਡਾ ਪੰਜਾਬ ਸਾਡੀ ਪੰਜਾਬੀ ਬਹੁਤ ਵੱਡੀ ਹੈ ਔਰ ਸਾਡੇ ਕੋਲ ਸਿੱਖਿਆ ਬਹੁਤ ਵੱਡੀ ਹੈ ਗੁਰੂ ਸਾਹਿਬ ਜੀ ਉਸ ਠੀਕ ਹੈ ਅਸੀਂ ਆਪਣਾ ਕੰਮ ਕਰਦੇ ਜਾਏਗਾ ਜੀ ਸੁਮਿਤ ਭਾਈ ਜੀ ਸੁਮਿਤ ਭਾਈ ਤੁਹਾਡੇ ਗਾਣੇ ਆ ਕਿ ਜਿਹੜੀ ਸ਼ਕੀਨ ਬੀਬੀ ਹੈ ਬਾਲੀਵੁੱਡ ਵਾਲੀ ਉਹਦੀ ਫਿਲਮ ਨੇ ਵਿਵਾਦ ਬੜਾ ਖੜਾ ਨਹੀਂ ਮੈਂ ਦੇਖੋ ਮੇਰੀ ਇੱਕ ਚੀਜ਼ ਯਾਦ ਰੱਖਿਓ ਮੈਂ ਮੈਨੂੰ ਪਤਾ ਸੀ ਤੈਸ਼ ਰਤ ਕਰਨੇ ਉੱਠ ਕੇ ਆਇਆ ਤੂੰ ਕੁਰਸੀ ਤੋਂ ਨਹੀਂ ਮੈਨੂੰ ਦਿਖਦਾ ਨਿਗਾ ਨਹੀਂ ਘੱਟੀ ਮਰੀ ਸੈਟ ਹੈ ਪ੍ਰੋਬਲਮ ਹੈ ਮੇਰੀਆਂ ਦੋ ਮੈਂ ਸਾਰੇ ਅੰਦੋਲਨ ਚ ਤੁਸੀਂ ਦੇਖਿਆ ਹੋਣਾ ਮੈਂ ਜਿਹੇ ਸਿਸਟਮ ਨਾਲ ਵੀ ਗੱਲ ਕਰਦਾ ਮੈਂ ਰਿਸਪੈਕਟਫੁਲੀ ਕਰਦਾ ਸਟੇ ਤੇ ਕੜਕੇ ਤੈਸ਼ ਚਾਕੇ ਉੱਚੀ ਉੱਚੀ ਬੋਲ ਕੇ ਤੁਸੀਂ ਸਾਹਮਣੇ ਬੈਠਿਆਂ ਨੂੰ ਪਰਮਾ ਸਕਦੇ ਹੋ ਪਰਦਨਾ ਤੁਸੀਂ ਆਪਣਾ کردار ਸੁਠ ਲੈਣਾ ਕਦੇ ਵੀ ਕਿਸੇ ਦੀ ਬੁਰਾਈ ਨਹੀਂ ਕਰਨੀ ਮੈਂ ਤਾਂ ਇਹ ਸਿੱਖਿਆ ਥੋਟਾ ਵਿਚਾਰ ਇਹ ਡਾ ਵੱਡਾ ਹੋਣਾ ਚਾਹੀਦਾ ਕਿ ਸਾਹਮਣੇ ਵਾਲੀ ਦੀ ਬੁਰਾਈ ਛੋਟੀ ਹੋ ਜੇ ਯਾਰ ਔਰ ਆਪਾਂ ਕਿਉਂ ਮੈਨੂੰ ਇੱਕ ਨਹੀਂ ਸਮਝ ਆਉਂਦੀ ਯਾਰ ਆਪਾਂ ਕਿਉਂ ਛੋਟੂ ਛੋਟੀਆਂ ਗੱਲਾਂ ਚ ਪਏ ਦੇਖੋ ਮੈਨੂੰ ਵਿਚਾਰ ਮੈਂ ਪੰਜਾਬ ਪੰਜਾਬੀਓ ਤੈਨੂੰ ਪਿਆਰ ਕਰਦਾ ਤੁਸੀਂ ਮੈਨੂੰ 100 ਵਾਰੀ ਕਹੋ 100 ਵਾਰਾਂ ਕੱਢ ਲਓ ਮੈਨੂੰ ਟਰਾਲ ਵੀ ਕਰੋ ਕਰਨ ਦੀ ਕੋਸ਼ਿਸ਼ ਵੀ ਕਰਿਆ ਪੇਟਾ ਨੇ ਕੱਜਾ ਨੇ ਮੈਨੂੰ ਕੋਈ ਫਰਕ ਮੈਂ ਪੰਜਾਬੀ ਹਾਂ ਮੈਂ ਪੰਜਾਬ ਨੂੰ ਪਿਆਰ ਕਰਦਾ ਔਰ ਮੈਨੂੰ ਇਹ ਸਫਾਈ ਦੇਣ ਦੀ ਲੋੜ ਥੋੜੀ ਮੈਂ ਬਾਬਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਬਾਪੂ ਨੇ ਇੱਕ ਵਾਰੀ ਮੱਥਾ ਟਿਕਾਇਆ ਸੀ ਉੱਥੇ ਹੀ ਟਿਕਿਆ ਹੋਰ ਕਿਤੇ ਨਹੀਂ ਟਿਕਦੇ ਤੋਂ ਇਹ ਵੀ ਦੱਸਣ ਦੀ ਲੋੜ ਨਹੀਂ ਆਪਾਂ ਕਿਸੇ ਦੀ ਗਾਲੀ ਨਾ ਕਰੋ ਯਾਰ ਜੇ ਤੁਸੀਂ ਗੱਲ ਕਰੋਗੇ ਤਾਂ ਹੀ ਗੱਲ ਅੱਗੇ ਵਧੂਗੀ ਸਾਡਾ ਵਿਚਾਰ ਹੈ ਅਸੀਂ ਕਿਸਾਨੀ ਨੂੰ ਪਿਆਰ ਕਰਦੇ ਹਾਂ ਅਸੀਂ ਆਪ ਦੇ ਜਿਹੜੇ ਸਾਡੇ ਬਜ਼ੁਰਗ ਹੋਏ ਆ ਸਾਡੇ ਸਪਿਰਚੁਅਲੀ ਉਹਨਾਂ ਨੂੰ ਪਿਆਰ ਕਰਦੇ ਸੀ ਸਾਡਾ ਇਹ ਮੰਤਵ ਹੈ ਔਰ ਅਸੀਂ ਆਪ ਦਾ ਵਿਚਾਰ ਛੱਡਦੇ ਜਾਈ ਜਣਾ ਅਸੀਂ ਕਿਸੇ ਦੀ ਗੱਲ ਨਹੀਂ ਕਰਨੀ ਔਰ ਦੇਖੋ ਦੋ ਤਰ੍ਹਾਂ ਦੇ ਲੋਕੋ ਨੇ ਮੌਸਮੀ ਲੋਕ ਹਮੇਸ਼ਾ ਉਹ ਗੱਲ ਕਰਦੇ ਜਿਹੜਾ ਜਿਹਦਾ ਮੁੱਦਾ ਬਣੇ ਆਪਾਂ ਮੈਂ ਤਾਂ ਸ਼ਿਕਾਇਤ ਨਹੀਂ ਮੈਨੂੰ ਲੱਗਦਾ ਸਾਈਡ ਤੇ ਉਹ ਆਪਣਾ ਕੰਮ ਕਰੋ ਸਾਡਾ ਕੰਮ ਬਹੁਤ ਚੰਗਾ ਹੈ ਔਰ ਪੰਜਾਬ ਜਾਂ ਪੰਜਾਬੀ ਐਡਾ ਐਡਾ ਛੋਟਾ ਵਿਚਾਰ ਥੋੜੀ ਆਪਣਾ ਵੀ ਕਿਸੇ ਦੀ ਅੱਖੀਂ ਛੋਟਾ ਹੁੰਦਾ ਔਰ ਜਿਹੜੇ ਲੋਕ ਮਤਲਬ ਜਲਦੀ ਗੰਗਾ ਹੱਥ ਧੋਣ ਵਾਲਾ ਕੰਮ ਹੁੰਦਾ ਵੀ ਜਦੋਂ ਕੋਈ ਮੁੱਦਾ ਪਕਦਾ ਚੀਕਾ ਮਾਰਦੇ ਆ ਫਿਰ ਜਦੋਂ ਕੋਈ ਪੁਲਿਸ ਰੇਡ ਕਰਦੀ ਹੈ ਫਿਰ ਫਿਰ ਰਾਟ ਪੈਂਦਾ ਫਿਰ ਭੱਜਦੇ ਆ ਫਿਰ ਜਦੋਂ ਟੈਕਸ ਵਾਲੇ ਫੋਨ ਕਰਦੇ ਫਿਰ ਉਧਰ ਡੋਨਟ ਡੂ ਥੈਟ ਆਪਾਂ ਆਪਣਾ ਕੰਮ ਕਰਨਾ ਅਸੀਂ ਕਿਸੇ ਦੀ ਗੱਲ ਹੀ ਨਹੀਂ ਕਰਨੀ ਆ ਸਾਡਾ ਪੰਜਾਬ ਸਾਡੀ ਪੰਜਾਬੀ ਬਹੁਤ ਵੱਡੀ ਹੈ ਔਰ ਸਾਡੇ ਕੋਲ ਸਿੱਖਿਆ ਬਹੁਤ ਵੱਡੀ ਹੈ ਗੁਰੂ ਸਾਹਿਬ ਦੀ ਬਸ ਠੀਕ ਹੈ ਅਸੀਂ ਆਪਣਾ ਕੰਮ ਕਰਦੇ ਜਾਏਗਾ ਜੀ ਸੁਮੇਤ ਭਾਜੀ ਸੁਮੇਤ ਭਾਜੀ ਇਓ ਜੇ ਹੋਰ ਸ਼ੋਅਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ ਫਾਈਵ ਵੁੱਡ ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ